ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਕਰਤਾਰ ਪੰਤਾਲੀ ਛੱਤੀ ਟਰੈਕਟਰ ਲੈ ਕੇ ਆਏ ਆ। ਇਹ ਟਰੈਕਟਰ ਨਵਾਂ ਲਾਂਚ ਕੀਤਾ ਕਰਤਾਰ ਵਾਲਿਆਂ ਨੇ ਤੇ ਇਹ ਟਰੈਕਟਰ ਪੰਤਾਲੀ ਐਚ ਪੀ ਦੇ ਵਿੱਚ ਹੈ। ਜਿਹਦੀ ਸਭ ਤੋਂ ਮੇਨ ਗੱਲ ਹੈ, ਜਿਹੜਾ ਇਹਦਾ ਇੰਜਨ ਹੈ ਜੀ, ਉਹ ਹੈਗਾ ਕਿਰਲੋਸਕਰ ਦਾ। ਸੋ ਕਿਸਾਨ ਭਰਾਵਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੀ ਕਿਰਲੋਸਕਰ ਇੰਜਨ ਦੇ ਵਿੱਚ ਜਿਹੜਾ ਟਰੈਕਟਰ ਆਵੇ। ਸੋ ਕਰਤਾਰ ਵਾਲੇ ਜਿਹੜਾ ਇੰਜਨ ਹੈਗਾ ਕਿਰਲੋਸਕਰ ਦੇ ਵਿੱਚ ਲੈ ਕੇ ਆਏ ਨੇਗੇ ਤੇ ਤਿੰਨ ਸਿਲੰਡਰ, ਪੰਤਾਲੀ ਐਚ ਪੀ ਕੈਟਾਗਰੀ ਹੈ, ਫੋਰ ਡਰਾਈਵ ਦੇ ਵਿੱਚ ਹੈ। ਜੇ ਕਿਸੇ ਭਰਾ ਨੇ ਫੋਰ ਡਰਾਈਵ ਦੇ ਵਿੱਚ ਪੰਜਾਹ ਐਚ ਪੀ ਦੇ ਵਿੱਚ ਟਰੈਕਟਰ ਲੈਣਾ ਹੈ ਤਾਂ ਪੰਜਾਹ ਐਚ ਪੀ ਦਾ ਟਰੈਕਟਰ ਵੀ ਮਿਲ ਜੂਗਾ ਸੇਮ ਇਦਾਂ ਦਾ। ਤੇ ਜਿਹੜਾ ਹਿੱਸਾ ਆ ਗਿਆ ਇਹਦਾ, ਹਿੱਸਾ ਆ ਗਿਆ ਜੀ ਕਰਾਰੋ ਦਾ। ਇਹ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ, ਸੋ ਡਿਮਾਂਡ ਤੇ ਇਹ ਟਰੈਕਟਰ ਕਰਾਰੋ ਹਿੱਸੇ ਦੇ ਵਿੱਚ ਆਇਆਗਾ। ਇਹ ਟਰੈਕਟਰ ਚੌਦਾਂ ਨੌ ਅਠਾਈ ਦੇ ਟਾਇਰ ਨੇ ਜਿਹੜੇ ਦੇ ਬੈਕ ਨੇ ਤੇ ਫਰੰਟ ਟਾਇਰ ਆ ਗਏ ਜੀ ਨੌ ਪੰਜ ਅਠਾਰਾਂ ਦੇ। ਤੇ ਬਾਕੀ ਸੋ ਦੀ ਲੁੱਕ ਦੀ ਗੱਲ ਕਰੀਏ ਤਾਂ ਇੱਕ ਵੱਖਰੀ ਜਿਹੀ ਲੁੱਕ ਦਿੱਤੀ ਗਈ ਹੈ। ਫਰੰਟ ਐਲ ਈ ਡੀ ਲਾਈਟਾਂ ਤੇ ਬੰਪਰ। ਜਿਹੜਾ ਵੇਟ ਦੇ ਰਹੀ ਹੈ ਕੰਪਨੀ, ਉਹ ਅੱਸੀ ਕਿਲੋ ਫਰੰਟ ਤੇ ਵੇਟ ਦੇ ਰਹੀ ਹੈ। ਤੇ ਬਾਕੀ ਅੱਗੇ ਰਸੀ ਜਿਹੜਾ ਪਲੇਟਫਾਰਮ ਆ ਉਹ ਦਿਖਾ ਦੇ, ਖੁੱਲਾ ਡੁੱਲਾ ਜਿਹੜਾ ਇਹਦਾ ਪਲੇਟਫਾਰਮ ਰੱਖਿਆ ਗਿਆ ਹੈਗਾ। ਤੇ ਜਿਹੜੇ ਗੇਅਰ ਨੇ ਇਹਦੇ high gear, side gear ਦੇ ਵਿੱਚ ਆ ਗਿਆ। ਤੇ ਬਾਕੀ ਜਿਹੜਾ ਇਹਦਾ ਮਤਲਬ ਦਿਖਾ ਦੇ ਇੱਕ ਵਾਰ ਮੀਟਰ ਵਗੈਰਾ ਦਾ, ਡਿਜੀਟਲ ਮੀਟਰ ਆ ਗਿਆ। ਤੇ ਜਿਹੜੀ ਇਹਦੀ ਪਿੱਛੋਂ ਲੁੱਕ ਹੈਗੀ ਤੇ ਉਹ ਵੀ ਦਿਖਾ ਦੇਣਾ ਮੈਂ ਤੁਹਾਨੂੰ। ਜਿਹੜੀ ਲਿਫਟ ਕੰਪੈਸਿਟੀ ਹੈਗੀ ਉਹ ਅਠਾਰਾਂ ਕੇਜੀ ਹੈ, ਬਾਕੀ ਹੂੰ ਅਠਾਰਾਂ ਸੌ ਕੇਜੀ ਤੇ ਡਬਲ ਡਿਸਟ੍ਰੀਬਿਊਟਰ ਤੇ ਬਾਕੀ ਐਲ ਬ੍ਰੇਕ। ਇਹ ਕਹਿ ਦਈਏ ਆਪਾਂ ਵੀ ਇਹ ਜਿੰਨਾ ਵੀ ਟਰੈਕਟਰ ਸੋਧ ਕੇ ਬਣਾਇਆ ਹੈਗਾ ਤੇ ਕਿਸਾਨਾਂ ਦੀ ਡਿਮਾਂਡ ਨੂੰ ਰੱਖ ਕੇ ਬਣਾਇਆ ਗਿਆ ਹੈਗਾ। ਸੋ ਜਿਹੜੇ ਭਰਾਵਾਂ ਨੇ ਇਹ ਟਰੈਕਟਰ ਖਰੀਦਿਆ ਹੈਗਾ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਟਰੈਕਟਰ ਕਿਵੇਂ ਦਾ ਲੱਗਿਆ। ਸੋ ਡਿਊਲ ਕਲੱਚ, ਪਾਵਰ ਸਟੀਅਰਿੰਗ ਤੇ ਸਾਰੀਆਂ ਜਿਹੜੀਆਂ ਦੇ ਵਿੱਚ ਸਹੂਲਤਾਂ ਦਿੱਤੀਆਂ ਗਈਆਂ ਨੇਗੀਆਂ, ਜਿਵੇਂ ਮਲਟੀ ਸਪੀਡ ਰਿਵਰਸ ਪੀਟੀਓ ਆ ਗਈ ਤੇ ਕੰਪਨੀ ਵੱਲੋਂ ਜਿਹੜੀ ਸਰਵਿਸ ਰੱਖੀ ਗਈ ਹੈਗੀ ਉਹ ਪੰਜ ਸੌ ਘੰਟੇ ਤੇ ਰੱਖੀ ਗਈ ਹੈ। ਸੋ ਜਿਹੜੇ ਭਰਾਵਾਂ ਨੇ ਬੁਕਿੰਗ ਕਰਨੀ ਹੈਗੀ ਤਾਂ ਕੰਪਨੀ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਉਹ ਆਪਾਂ ਸਕਰੀਨ ਤੇ ਦੇਵਾਂਗੇ, ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਬੁਕਿੰਗ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਰਤਾਰ ਦਾ ਜਿਹੜਾ ਪੰਤਾਲੀ ਛੱਤੀ ਟਰੈਕਟਰ ਹੈਗਾ ਕਿਰਲੋਸਕਰ ਦੇ ਇੰਜਨ ਦੇ ਵਿੱਚ ਆਏਗਾ, ਵੱਡੀ ਗੱਲ ਹੈ ਜਿਹੜੀ, ਵੀ ਉਸ ਨੂੰ ਕਿਵੇਂ ਦਾ ਲੱਗਿਆ। ਸੋ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।